ਪਿਛਲੇ ਦਿਨੀਂ ਭਾਜਪਾ ਦੇ ਰਾਸ਼ਟਰੀ ਉਪ ਪ੍ਰਧਾਨ ਅਵਿਨਾਸ਼ ਰਾਏ ਖੰਨਾ ਵੱਲੋਂ ਸੜਕਾਂ ਤੇ ਆਵਾਰਾ ਘੁੰਮ ਰਹੇ ਗੌਧਨ ਦੀ ਸਾਂਭ ਸੰਭਾਲ ਬਾਰੇ ਇੱਕ ਪੈਟ ਹਿਊਮਨ ਰਾਈਟਸ ਕਮਿਸ਼ਨ ਦੇ ਮੈਂਬਰ ਅਵਿਨਾਸ਼ ਕੌਰ ਵੈਦ ਨੂੰ ਦਿੱਤਾ ਸੀ, ਜਿਸ ਤੇ ਕਮਿਸ਼ਨ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਇਸ ਮਾਮਲੇ ਦੀ ਸੁਣਵਾਈ ਦੀ ਮਿਤੀ 9 ਅਕਤੂਬਰ ਦਿੱਤੀ ਗਈ ਹੈ। ਸ਼੍ਰੀ ਖੰਨਾ ਨੇ ਦੱਸਿਆ ਕਿ ਉਹਨਾਂ ਨੂੰ ਵੀ ਇਸ ਆਰਡਰ ਦੀ ਕਾਪੀ ਮਿਲੀ ਹੈ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਕਮਿਸ਼ਨ ਵੱਲੋਂ ਪੰਜਾਬ ਦੇ ਐਸਪੀ, ਡਿਪਟੀ ਕਮਿਸ਼ਨਰ ਅਤੇ ਪ੍ਰਿੰਸੀਪਲ ਸੈਕਟਰੀ ਲੋਕਲ ਬਾਡੀਜ਼ ਪੰਜਾਬ ਨੂੰ ਵੱਖ-ਵੱਖ ਸਵਾਲਾਂ ਦੇ ਜਵਾਬ ਪੁੱਛੇ ਗਏ ਹਨ, ਜਿਨ੍ਹਾਂ ਦੇ ਜਵਾਬ 9 ਅਕਤੂਬਰ ਤੱਕ ਮੰਗੇ ਗਏ ਹਨ।
ਕਿ ਜਿਹੜੇ ਬੇਸਹਾਰਾ ਗਊਆਂ, ਸਟ੍ਰੇ ਐਨੀਮਲਸ ਇੱਥੇ ਪੰਜਾਬ 'ਚ ਘੁੰਮ ਰਹੇ ਆ, ਉਹਦੇ ਨਾਲ ਲੋਕਾਂ ਦੀਆਂ ਜਾਨਾਂ ਦਾ ਨੁਕਸਾਨ ਵੀ ਹੋ ਰਿਹਾ, ਫਸਲਾਂ ਦਾ ਨੁਕਸਾਨ ਵੀ ਹੋ ਰਿਹਾ ਔਰ ਜਿਹੜੀਆਂ ਸਰਕਾਰ ਨੇ ਸਕੀਮਾਂ ਇੰਪਲੀਮੈਂਟ ਕੀਤੀਆਂ ਸੀ, ਬਣਾਈਆਂ ਸੀ, ਉਹਦੀ ਨਾਨ ਇੰਪਲੀਮੈਂਟੇਸ਼ਨ ਕਾਰਨ ਵੀ ਜਿਹੜਾ ਹੈ ਇਹ ਬਹੁਤ ਵੱਡਾ ਨੁਕਸਾਨ ਹੋ ਰਿਹਾ। ਤੁਸੀਂ ਹੁਣੇ ਇੱਕ ਬਹੁਤ ਵੱਡੀ ਖਬਰ ਕਵਰ ਕੀਤੀ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਹੀ 30 ਸਾਲ ਦਾ ਬੱਚਾ, ਇੱਕ ਸਾਂਢ ਨੇ ਉਹਨੂੰ ਪਹਿਲਾਂ ਇੰਜਰ ਕੀਤਾ, ਫਿਰ ਉੱਥੇ ਉਹਦੀ ਮੌਕੇ ਤੇ ਡੈਥ ਹੋ ਗਈ। ਇੱਕ ਇਹ ਵੀ ਬਹੁਤ ਵੱਡੀ ਇੱਕ ਦਿਲ ਨੂੰ ਛੂਹਣ ਵਾਲੀ, ਦਿਲ ਨੂੰ ਬਹੁਤ ਤਕਲੀਫ ਹੋਈ ਇਸ ਘਟਨਾ ਦੀ। ਲੇਕਿਨ ਪਿਛਲੀ ਵਾਰ ਪਹਿਲਾਂ ਆਰਟੀਆਈ ਪਾਈ, ਆਰਟੀਆਈ ਦਾ ਕੋਈ ਜਵਾਬ ਨਹੀਂ ਹਜੇ ਤੱਕ ਆਇਆ, ਤਾਂ ਕੱਲ੍ਹ ਨੂੰ ਉਹਦੀ ਮੈਂ ਅਪੀਲ ਜਿਹੜੀ ਹੈ ਆਰਟੀਆਈ ਕਮਿਸ਼ਨ 'ਚ ਪਾਉਣ ਲੱਗਾ ਕਿ ਹਜੇ ਤੱਕ ਉਹਦਾ ਜਵਾਬ ਨਹੀਂ ਆਇਆ। ਲੇਕਿਨ ਹਿਊਮਨ ਰਾਈਟ ਕਮਿਸ਼ਨ ਨੇ ਆਪਣਾ ਇੱਕ ਆਰਡਰ, ਡਿਟੇਲਡ ਆਰਡਰ ਜਿਹੜਾ ਹੈ, ਉਹ ਸਰਕਾਰ ਕੋਲੋਂ ਪੁੱਛਿਆ, ਸਰਕਾਰ ਤੋਂ ਮੰਗ ਕੀਤੀ ਹੈ, ਕਿਉਂਕਿ ਮੈਂ ਜਿਹੜੀ ਹਿਊਮਨ ਰਾਈਟ ਕਮਿਸ਼ਨ ਦੇ ਵਿੱਚ ਕੰਪਲੇਂਟ ਪਾਈ ਸੀ, ਪਰਸਨਲੀ ਹਿਊਮਨ ਰਾਈਟ ਕਮਿਸ਼ਨ ਦੇ ਮੈਂਬਰ ਨੂੰ ਮਿਲ ਕੇ ਆਪਣੀ ਪਟੀਸ਼ਨ ਤੁਹਾਡੀ ਹਾਜ਼ਰੀ ਦਿੱਤੀ ਸੀ, ਉਹਦਾ ਆਰਡਰ ਜਿਹੜਾ ਹੈ ਕਮਿਸ਼ਨ ਨੇ ਕੌਗਨੀਜੈਂਸ ਲੈ ਕੇ ਉਹਨੂੰ ਐਡਮਿਟ ਕਰਕੇ 9/10, 9 ਅਕਤੂਬਰ ਦੀ ਡੇਟ ਪਾਈ ਹੈ। ਉਹਦੀ ਰਿਪੋਰਟ ਜਿਹੜੀ ਮੰਗੀ ਹੈ ਉਹ Senior Superintendent Police, District Commissioners ਸਾਰੇ ਜਿਤਨੇ ਵੀ ਹੈਗੇ ਆ, ਤਾਂ ਪ੍ਰਿੰਸੀਪਲ ਸੈਕਟਰੀ ਲੋਕਲ ਬਾਡੀਜ਼, ਇਹਨਾਂ ਸਾਰਿਆਂ ਨੂੰ ਨੋਟਿਸ ਦੇ ਕੇ ਕੀ ਕੀ ਮੰਗ ਕੀਤੀ ਹੈ ਕਮਿਸ਼ਨ ਨੇ, ਉਹ ਵੀ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ। ਆ ਇੱਕ ਡਿਟੇਲਡ ਆਰਡਰ ਜਿਹੜਾ ਹੈ ਉਹ ਕਮਿਸ਼ਨ ਨੇ ਪਾਸ ਕੀਤਾ, ਉਹਦੀ ਕਾਪੀ ਜਿਹੜੀ ਹੈ ਮੈਨੂੰ ਵੀ ਆਈ ਹੈ। ਪਹਿਲਾ ਜਿਹੜਾ ਡਿਸਟ੍ਰਿਕਟ ਦੇ ਵਿੱਚ ਸੁਪਰਡੈਂਟ ਪੁਲਿਸ ਨੇ, ਉਹਨਾਂ ਕੋਲੋਂ ਮੰਗ ਕੀਤੀ ਗਈ ਹੈ ਕਿ ਉਹ ਰਿਪੋਰਟ ਕਰਨ, ਕਿਆ ਸਰਕਾਰ ਨੇ ਇੱਕ ਐਸਪੀ ਰੈਂਕ ਦੇ ਅਫਸਰ ਨੂੰ ਡਿਪਿਊਟ ਕੀਤਾ ਸੀ ਤਾਂ ਕਿ ਗਊਆਂ ਨਾਲ ਕੋਈ ਵੀ ਉਹਨਾਂ ਦਾ ਤਸਕਰੀ ਨਾ ਹੋਵੇ, ਉਹਨਾਂ ਨੂੰ ਕੋਈ ਇੰਜਰਡ ਨਾ ਕਰੇ। ਇੱਕ ਐਸਪੀ ਰੈਂਕ ਦਾ ਪੁਲਿਸ ਅਫਸਰ ਹਰ ਜ਼ਿਲ੍ਹੇ 'ਚ ਬਣਾਉਣਾ ਸੀ।
ਲੇਕਿਨ ਉਹ ਨਹੀਂ ਬਣਾਇਆ ਗਿਆ। ਇਹਦੀ ਕੁਐਰੀ ਜਿਹੜੀ ਹੈ, ਇਹ ਪੁੱਟ ਕੀਤੀ ਗਈ ਹੈ, ਰਿਪੋਰਟ ਮੰਗੀ ਹੈ ਸਾਰੇ ਐਸਐਸਪੀ ਕੋ, ਤੁਸੀਂ ਦੱਸੋ। ਜਿਹੜੇ ਡੀਸੀਜ਼ ਨੂੰ ਪੁੱਛਿਆ ਗਿਆ, ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਤੁਸੀਂ ਕੀ ਸਟੈਪ ਲਏ ਨੇ ਆਪਣੇ ਜ਼ਿਲ੍ਹੇ 'ਚ ਤਾਂ ਕਿ ਜਿਹੜੇ ਸਟ੍ਰੇ ਐਨੀਮਲਸ ਹੈ, ਇਹਨਾਂ ਤੋਂ ਲੋਕਾਂ ਦੀ ਜ਼ਿੰਦਗੀ ਤੇ ਪ੍ਰਾਪਰਟੀ ਨੂੰ ਬਚਾਇਆ ਜਾਵੇ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ News.